ਦੇਖ ਲਓ ਸੱਜਣੋ, ਕੋਈ ਸਮਾਂ ਸੀ ਜਦੋਂ ਇਹ ਕਰਮ ਵਾਲੇ ਜਿਹੜੇ ਪਿੱਪਲ ਜਾਂ ਬੋਹੜ, ਇਹਨਾਂ ਦੀ ਛਾਂ ਨੂੰ ਮੰਨਿਆ ਜਾਂਦਾ ਹੁੰਦਾ ਸੀ, ਠੀਕ ਹੈ। ਵਾਕਿਆ ਕਿਆ ਬਾਤਾਂ ਸੀ। ਅੱਜ ਵੀ ਕਿਸੇ ਜਗ੍ਹਾ ਤੇ ਖੜਾ ਪਿੱਪਲ ਦੇਖ ਸਕਦੇ ਤੁਸੀਂ, ਤੇ ਛਾਂ ਵੇਖ ਲਓ ਇਹਦੀ। ਆਉਣ ਵਾਲਾ ਸਮਾਂ ਜਿਹੜਾ ਗਰਮੀ ਦਾ ਆ ਰਿਹਾ, ਤੇ ਮੰਨ ਲਓ ਆਹ ਦੇਖ ਲਓ ਕਿਤੇ ਡੱਬੀ ਨਹੀਂ ਪੈਂਦੀ। ਆਉਣ ਵਾਲਾ ਗਰਮ ਗਰਮੀ ਦਾ ਸਮਾਂ ਜਿਹੜਾ ਆ ਰਿਹਾ, ਇਹੋ ਜਿਹੇ ਸਮਿਆਂ ਦੇ ਵਿੱਚ ਜਦੋਂ ਆਪ ਕਰਮਾਂ ਵਾਲੇ ਪਿੱਪਲਾਂ ਦੇ ਥੱਲੇ ਜਾਂ ਬੋਹੜਾਂ ਦੇ ਥੱਲੇ ਆਪਣੇ ਬਜ਼ੁਰਗ ਬਹਿੰਦੇ ਹੁੰਦੇ ਸੀ ਨਾ, ਦੁਪਹਿਰ ਵੇਲਾ ਹੋਣਾ, ਤਾਸ਼ ਖੇਡਣੀ, ਠੀਕ ਹੈ, ਤਾਸ਼ ਖੇਡਣੀ ਸੱਜਣੋ, ਬਹਿ ਕੇ ਗੱਲਾਂ ਬਾਤਾਂ ਬੋਹੜਾਂ ਥੱਲੇ ਪਿੱਪਲਾਂ ਥੱਲੇ ਕਰਨੀਆਂ, ਉਹ ਸਮੇਂ ਨਹੀਂ ਰਹੇ, ਉਹ ਟਾਈਮ ਨਹੀਂ ਰਿਹਾ, ਠੀਕ ਹੈ। ਅੱਜ ਇਹ ਚੀਜ਼ਾਂ ਅਲੋਪ ਹੋ ਗਈਆਂ ਨੇ, ਇਹ ਚੀਜ਼ ਬਹੁਤ ਘੱਟ ਦੇਖਣ ਨੂੰ ਮਿਲੂਗਾ ਬੋਹੜ ਜਾਂ ਪਿੱਪਲ ਦਾ। ਪੁਰਾਣੇ ਸਮਿਆਂ ਦੇ ਜਿਹੜੇ ਕੋਈ ਖੜ੍ਹੇ ਨੇ ਜ਼ਰੂਰ ਖੜ੍ਹੇ ਹੋਏ ਨੇ, ਪਰ ਅੱਜ ਦੇ ਟਾਈਮ ਦੇ ਵਿੱਚ ਸੱਜਣ ਪਿਆਰਿਓ ਕੋਈ ਪਿੱਪਲ ਨਾ ਤਾਂ ਕੋਈ ਲਾਉਂਦਾ ਅਤੇ ਨਾ ਕੋਈ ਬੋਹੜ ਲਾਉਂਦਾ ਅਤੇ ਨਾ ਕੋਈ ਪਿੱਪਲ ਲਾਉਂਦਾ, ਠੀਕ ਹੈ, ਨਾ ਉਹ ਛਾਵਾਂ ਹੀ ਰਹਿ ਗਈਆਂ ਨੇ। ਹੁਣ ਤਾਂ ਹਾਈਬ੍ਰਿਡ ਨਵੇਂ ਨਵੇਂ ਕੋਈ ਉਹ ਬਰਮੀ ਆ ਗਈ, ਫਲਾਣੀ ਆ ਗਈ, ਢਮਕਾਣੀ ਆ ਗਈ, ਉਹ ਚੀਜ਼ਾਂ ਨੂੰ ਕੋਈ ਨਹੀਂ ਬਈ। ਜਿਹੜੀ ਆ ਇਹਨਾਂ ਦੀ ਛਾਂ ਸੀ ਅਤੇ ਇਹਨਾਂ ਦੀ ਰੌਣਕ ਸੀ, ਪੱਤੇ ਖੜਖੜ ਲਾਈ ਜਾਵੇ ਆਹ ਪਿ ਪਿੱਪਲ ਦੇ ਆ ਪੱਤੇ ਆ ਵੇਖ, ਆਹ ਵੇਖ ਲਓ, ਵਾਕਿਆ ਯਾਰ ਕਿਆ ਬਾਤਾਂ ਨੇ। ਸਕੂਨ ਆਉਂਦਾ ਜਦੋਂ ਇਹਦੇ ਥੱਲੇ ਬੈ ਮੰਨ ਲਓ ਖੜ੍ਹੀ ਦਾ ਨਾ ਆ ਕੇ ਕਰਮ ਵਾਲੇ ਦੇ, ਜਾਂ ਥੱਲੇ ਬੈਠ ਕੇ ਦਸ ਮਿੰਟ ਤੁਸੀਂ ਬਹਿ ਕੇ ਦੇਖਿਓ, ਜੇ ਕਿਤੇ ਖੜ੍ਹੇ ਹੋਇਆ ਕਰਮ ਵਾਲੇ ਪਿੱਪਲ ਹੋਵੇ ਚਾਹੇ ਬੋਹੜ ਹੋਵੇ, ਕਿਆ ਬਾਤਾਂ ਨੇ ਮੇਰੇ ਸੱਜਣੋ, ਠੀਕ ਹੈ। ਅਤੇ ਉਹ ਗੱਲਾਂ ਨਹੀਂ ਉਹ ਰਹਿ ਗਈਆਂ ਸੱਜਣਾ, ਪੁਰਾਣੇ ਸਮਿਆਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਸੀ ਨਾ, ਜਿਹੜੇ ਇਹਨਾਂ ਦੇ ਨਾਲ ਨਾਲ ਬੋਹੜ ਹੁੰਦੇ ਸੀ ਜਾਂ ਪਿੱਪਲ ਹੁੰਦੇ ਸੀ, ਇਹਨਾਂ ਦੇ ਨਾਲ ਨਾਲ ਆਪਣਾ ਬਹੁਤ ਮਤਲਬ ਗੂੜ੍ਹਾ ਨਾਤਾ ਹੈ, ਇੱਕ ਹਿਸਾਬ ਲਾਈਏ ਗੂੜ੍ਹਾ ਪਿਆਰ ਸੀ, ਕਿਉਂਕਿ ਇਹਨਾਂ ਦੇ ਜ਼ਿਆਦਾਤਰ ਆਪਣੇ ਪਿੰਡਾਂ ਦੇ ਵਿੱਚ ਸੱਥ ਦੇ ਵਿੱਚ ਖੜ੍ਹੇ ਹੁੰਦੇ ਸੀ ਅਤੇ ਆਪਣੇ ਬਜ਼ੁਰਗ ਉੱਥੇ ਬਹਿ ਕੇ ਦੁੱਖ ਸੁੱਖ ਕਰਦੇ ਸੀ, ਪਰਿਵਾਰ ਦੇ ਪਿੰਡਾਂ ਦੇ ਆਪੋ ਆਪਣਾ ਦੁੱਖ ਸੁੱਖ ਕਰਨਾ, ਬਹਿ ਕੇ ਗੱਲਾਂ ਬਾਤਾਂ ਕਰਨੀਆਂ, ਬਹਿ ਕੇ ਮੰਨ ਲਾ ਆਂਢ ਗੁਆਂਢ ਦਾ ਇੱਕ ਦੂਜੇ ਦਾ ਦੁੱਖ ਸੁੱਖ ਪੁੱਛਣਾ, ਤਾਸ਼ ਖੇਡਣੀ, ਹੋਰ ਮੈਂ ਨਾ ਯਾਰ ਕਿਆ ਹੀ ਬਾਤਾਂ ਸੀ ਯਾਰ ਉਹ ਸਮੇਂ। ਅੱਜ ਤੋਂ ਟਾਈਮ ਜਿਹੜਾ ਪੰਦਰਾਂ ਵੀਹ ਸਾਲ ਪੱਚੀ ਕੁ ਸਾਲ ਪਹਿਲੋਂ ਜਿਹੜਾ ਟਾਈਮ ਲੰਘਿਆ, ਉਹ ਟਾਈਮ ਨੂੰ ਪੱਚੀ ਕੁ ਸਾਲ ਪਹਿਲੋਂ ਵਾਲੇ ਟਾਈਮ ਨੂੰ ਯਾਦ ਕਰੀਦਾ ਨਾ, ਅਤੇ ਮੰਨ ਲਾ ਯਾਰ ਉਵੇਂ ਹੀ ਦਿਮਾਗ 'ਚ ਆ ਜਾਂਦਾ ਸਾਰਾ ਫਿਲਮ ਤਰ੍ਹਾਂ ਵੀ ਵਾਕਿਆ ਇਸ ਤਰੀਕੇ ਨਾਲ ਬਹਿੰਦੇ ਹੁੰਦੇ ਸੀਗੇ ਬੋਹੜਾਂ ਥੱਲੇ, ਪਿੱਪਲਾਂ ਥੱਲੇ, ਇਸ ਤਰੀਕੇ ਨਾਲ ਥੱਲੇ ਕਿੰਨੇ ਕਿੰਨੇ ਪਸ਼ੂ ਬੰਨੇ ਹੁੰਦੇ ਸੀ ਲੋਕਾਂ ਦੇ ਬੋਹੜਾਂ ਥੱਲੇ, ਠੀਕ ਹੈ। ਉਸ ਤਰੀਕੇ ਨਾਲ ਸੱਥ 'ਚ ਬਹਿ ਕੇ ਜਾਂ ਤਾਸ਼ ਖੇਡਦੇ ਉਵੇਂ ਹੀ ਆਪਣੇ ਮੇਰੇ ਮੈਨੂੰ ਸਾਰਾ ਯਾਦ ਹੈ ਯਾਰ, ਜਦੋਂ ਛੋਟੇ ਹੁੰਦੇ ਆਪਣੇ ਮੰਨ ਲਓ ਕਿਵੇਂ ਆਪਣੇ ਬਜ਼ੁਰਗ ਬਹਿ ਕੇ ਗੱਲਾਂ ਬਾਤਾਂ ਕਰਦੇ ਹੁੰਦੇ ਸੀ ਸੱਥ 'ਚ, ਕਿਵੇਂ ਤਾਸ਼ ਖੇਡਦੇ ਹੁੰਦੇ, ਕਿਵੇਂ ਦੁੱਖ ਸੁੱਖ ਇੱਕ ਦੂਜੇ ਦਾ ਜਾਣਦੇ ਹੁੰਦੇ ਸੀ, ਠੀਕ ਹੈ। ਕੋਈ ਰਿਸ਼ਤੇਦਾਰ ਚਾਰ ਆ ਜਾਣੇ, ਵਧੀਆ ਮੰਜੇ ਮੁੰਜੇ ਡਾਹ ਕੇ ਬੋਹੜ ਪਿੱਪਲ ਥੱਲੇ ਡਾਹੇ ਹੋਣੇ ਅਤੇ ਬੂਟੀਆਂ ਵਾਲੀਆਂ ਚਾਦਰਾਂ ਫੁੱਲ ਬੂਟੀਆਂ ਵਾਲੀਆਂ ਵਿਛਾਈਆਂ ਹੋਣੀਆਂ, ਉੱਥੇ ਬਹਿਣਾ, ਠੀਕ ਹੈ। ਅੱਜ ਤਾਂ ਯਾਰਾ ਮੈਂ ਪਿੱਪਲ ਨੂੰ ਦੇਖ ਕੇ ਵੇਖ ਲਓ ਕਿੱਡਾ ਵੱਡਾ ਖੜ੍ਹਾ ਇਹ ਅੱਜ ਦੇ ਪਿ ਇਹ ਇਹਨੂੰ ਦੇਖ ਕੇ ਮੈਨੂੰ ਉਹ ਟਾਈਮ ਯਾਦ ਆ ਗਿਆ ਯਾਰ, ਠੀਕ ਹੈ। ਲੱਖ ਆ ਯਾਰ ਵੇਖ ਲਓ ਛਪੈਦੇ ਛਪੂਦੇ ਜੇ ਖੜ੍ਹੇ ਨੇ ਹੋਰ, ਪਰ ਜਿਹੜਾ ਆਹ ਕਰਮ ਵਾਲੇ ਤੇ ਨਾ ਇਹ ਮੰਨ ਲਓ ਇਹਦੀ ਜਿਹੜੀ ਚੀਜ਼ ਗੱਲਬਾਤ ਏ, ਇਹ ਗੱਲਬਾਤ ਇਹਨਾਂ ਕਰਮਾਂ ਵਾਲਿਆਂ ਦੀ ਵੱਖਰੀ ਸੀ ਬੋਹੜਾਂ ਦੀ ਤੇ ਪਿੱਪਲਾਂ ਦੀ। ਕਿਆ ਬਾਤਾਂ ਸੀ ਸੱਜਣੋ। ਦੱਸਿਓ ਕਿਹੜਾ ਕਿਹੜਾ ਵੀਰ ਮੇਰਾ ਇਹਨਾਂ ਨੂੰ ਮਿਸ ਕਰਦਾ, ਕੌਣ ਕੌਣ ਸੱਜਣ ਇਹਨਾਂ ਦੇ ਥੱਲੇ ਬਹਿ ਕੇ, ਇਹਨਾਂ ਦੀ ਛਾਵੇਂ ਬਹਿ ਕੇ ਮੰਨ ਲਓ ਜਵਾਨ ਹੋਇਆ, ਠੀਕ ਹੈ। ਕੌਣ ਕੌਣ, ਕਿਹਨੂੰ ਕਿਹਨੂੰ ਯਾਦ ਹੈ ਪੁਰਾਣਾ ਸਮਾਂ? ਕਮਾਲ ਹੈ ਯਾਰ, ਠੀਕ ਹੈ। ਸੱਜਣ ਪਿਆਰਿਓ, ਅਜੇ ਵੀ ਇਹ ਆਪਣੇ ਪੁਰਾਣੇ ਵਿਰਾਸਤੀ ਰੁੱਖ ਨੇ ਜਿਹੜੇ, ਇਹਨਾਂ ਨੂੰ ਅਜੇ ਵੀ ਲਾਇਆ ਕਰੋ, ਬੋਹੜ ਹੋਵੇ ਚਾਹੇ ਪਿੱਪਲ ਹੋਵੇ, ਇਹਨਾਂ ਨੂੰ ਛੱਡੋ ਨਾ, ਠੀਕ ਹੈ। ਚਲੋ ਰੁੱਖ ਤਾਂ ਸਾਰੇ ਹੀ ਲਾਉਣੇ ਚਾਹੀਦੇ ਨੇ ਜਿੰਨਾ ਵੀ ਹੋ ਸਕਦਾ, ਪਰ ਜਿਹੜੇ ਆ ਇਹਨਾਂ ਨਾਲ ਆਪਣੀਆਂ ਯਾਦਾਂ ਜੁੜੀਆਂ ਹੋਈਆਂ ਨਾ ਸੱਜਣੋ, ਇਹ ਤਾਂ ਕਿਆ ਬਾਤਾਂ, ਵੱਖਰੀ ਗੱਲ ਹੀ ਹੈ। ਤੇ ਦੱਸਿਓ ਮੇਰੇ ਭਰਾ, ਵੱਧ ਤੋਂ ਵੱਧ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ ਤੇ ਦੱਸਿਓ ਆਪੋ ਆਪਦੇ ਵਿਚਾਰ ਕਿ ਤੁਹਾਡਾ ਕਿਹੜੇ ਕਿਹੜੇ ਇਹਨਾਂ ਇਹ ਪਿੱਪਲਾਂ ਬੋਹੜਾਂ ਥੱਲੇ ਬਹਿ ਬਹਿ ਕੇ ਕੌਣ ਕੌਣ ਖੇਡਦਾ ਰਿਹਾ, ਕੌਣ ਕੌਣ ਜਵਾਨ ਹੋਇਆ, ਕੌਣ ਕੌਣ ਗੱਲਾਂ ਬਾਤਾਂ ਪੁਰਾਣੇ ਬਜ਼ੁਰਗਾਂ ਦੀਆਂ ਕਿਹਨੂੰ ਕਿਹਨੂੰ ਯਾਦ ਨੇ, ਠੀਕ ਹੈ। ਤੇ ਮੇਰੇ ਭਰਾ ਆਪੋ ਆਪਦੇ ਨਾਲੇ ਕਮੈਂਟ ਕਰਕੇ ਦੱਸਿਓ ਤੇ ਨਾਲੇ ਅੱਗੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਮੇਰੀ ਤਾਂ ਸਾਰੇ ਭਰਾਵਾਂ ਨੂੰ ਇਹੋ ਹੀ ਬੇਨਤੀ ਏ, ਅੱਜ ਦੇ ਟਾਈਮ 'ਚ ਵੀ ਦੇਖ ਸਕਦੇ ਤੁਸੀਂ ਕਿੰਨੀ ਛਾਂ ਹੈ ਤੇ ਕਿੰਨਾ ਨਜ਼ਾਰਾ ਇੱਥੇ ਖੜ੍ਹਿਆ ਆਉਂਦਾ। ਏ ਸੀ ਨਾਲੋਂ ਜ਼ਿਆਦਾ ਠੰਡੀ ਹਵਾ ਇਹਨਾਂ ਦੀ, ਏ ਸੀ ਨਾਲੋਂ, ਠੀਕ ਹੈ। ਜਿੰਨਾ ਵੀ ਬੇਸ਼ੱਕ ਤਕਨੀਕ ਬਦਲ ਗਈ ਹੈ, ਯੁੱਗ ਬਦਲ ਗਿਆ, ਨਵੀਆਂ ਚੀਜ਼ਾਂ ਆ ਗਈਆਂ ਨੇ, ਪਰ ਜਿਹੜੀ ਆਹ ਹਵਾ ਚੱਲਦੀ ਪਈ ਨਾ ਠੰਡੀ ਠਾਰ ਆ, ਇਹਦਾ ਮੰਨ ਲਓ ਸਕੂਨ ਹੀ ਮਿਲੀ ਜਾਂਦਾ ਸਰੀਰ ਨੂੰ, ਬੰਦੇ ਨੂੰ, ਠੀਕ ਹੈ। ਦਿਲ ਮੰਜਾ ਡਾਹ ਕੇ ਪਿਆ ਹੋਵੇ ਸਹੀ, ਬੈਠਾ ਹੋਵੇ ਸਹੀ, ਕਿਆ ਬਾਤਾਂ ਨੇ, ਸਭ ਦੁੱਖ ਟੈਨਸ਼ਨ ਸਭ ਕੁਛ ਭੁੱਲ ਜਾਂਦਾ, ਠੀਕ ਹੈ ਬਾਬਿਓ। ਸਤਿ ਸ਼੍ਰੀ ਅਕਾਲ ਭਰਾਵਾਂ ਨੂੰ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਜੇ। ਮਿਲਦੇ ਆ ਨਵੇਂ ਬਲੌਗ ਨਾਲ।